ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਯੋਹੰਨਾ ਤਿੰਨ ਅਧਿਆਇ ਦੀ ਤੀਹ ਨੰਬਰ ਆਇਤ, ਇਸ ਲਈ ਜ਼ਰੂਰੀ ਹੈ ਜੋ ਉਹ ਵਧੇ ਅਤੇ ਮੈਂ ਘਟਾਂ। ਹਾਲੇਲੂਇਆ। ਇੱਥੇ ਯੋਹੰਨਾ ਬਪਤਿਸਮਾ ਦਾਤਾ ਕਹਿ ਰਿਹਾ ਕਿ ਇਸ ਲਈ ਜ਼ਰੂਰੀ ਆ ਉਹ ਵਧੇ ਤੇ ਮੈਂ ਘਟਾਂ। ਯੋਹੰਨਾ ਬਪਤਿਸਮਾ ਦਾਤਾ ਨੇ ਇੱਥੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਚ ਕਿਹਾ ਆ ਕਿ ਉਹ ਵਧੇ, ਮੈਂ ਘਟਾਂ। ਪਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ, ਇਸ ਵਚਨ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਅਕੋਰਡਿੰਗ ਦੇਖਦੇ ਹਾਂ। ਹੁਣ ਆਪਾਂ ਵੀ ਇਹ ਚੀਜ਼ ਕਰ ਸਕਦੇ ਹਾਂ, ਅਸੀਂ ਆਪਣੇ ਆਪ ਦੇ ਵਿੱਚ ਪਰਮੇਸ਼ਵਰ ਨੂੰ ਵਧਾ ਸਕਦੇ ਹਾਂ ਤੇ ਆਪਣੇ ਆਪ ਨੂੰ ਘਟਾ ਸਕਦੇ ਹਾਂ। ਹੁਣ ਇੱਥੇ ਪਰਮੇਸ਼ਵਰ ਨੂੰ ਅਸੀਂ ਕਿੱਦਾਂ ਵਧਾ ਸਕਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ? ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਤੇ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੇ ਰਾਸਤੇ ਤੇ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਕਰਦੇ ਹਾਂ, ਤੇ ਪਰਮੇਸ਼ਵਰ ਸਾਡੇ ਜੀਵਨ 'ਚ ਵੱਧਦਾ ਜਾਂਦਾ ਹੈ। ਸੱਚਮੁੱਚ ਪਰਮੇਸ਼ਵਰ ਸਾਡੀ ਜ਼ਿੰਦਗੀ ਦੇ ਵਿੱਚ ਵੱਧਦਾ ਜਾਂਦਾ ਆ, ਸਾਡੇ ਆਤਮਾ ਦੀ ਭਰਪੂਰੀ ਹੁੰਦੀ, ਸਾਡੇ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਕੰਮ ਵੱਧਦੇ ਜਾਂਦੇ ਆ ਤੇ ਸਾਡੇ ਦੁਨਿਆਵੀ ਕੰਮ ਜਿਹੜੇ ਉਹ ਖਤਮ ਹੁੰਦੇ ਜਾਂਦੇ ਆ।
ਜਦੋਂ ਸਾਡੇ ਅੰਦਰੋਂ ਦੁਨਿਆਵੀ ਚੀਜ਼ਾਂ, ਦੁਨਿਆਵੀ ਲਾਲਸਾਵਾਂ, ਦੁਨਿਆਵੀ ਕਾਮਨਾਵਾਂ ਨਿਕਲ ਜਾਂਦੀਆਂ ਤੇ ਅਸੀਂ ਆਪਣੇ ਆਪ ਵਿੱਚ ਘਟ ਜਾਂਦੇ ਹਾਂ। ਬਹੁਤ ਵਾਰ ਸਾਨੂੰ ਪੈਸੇ ਦਾ ਲਾਲਚ ਹੁੰਦਾ ਆ, ਬਹੁਤ ਸਾ ਬਹੁਤ ਵਾਰ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲਾਲਸਾ ਹੁੰਦੀ ਆ, ਸਾਡਾ ਘਰ ਬਣ ਜਾਵੇ, ਸਾਡੇ ਕੋਲ ਧਨ ਦੌਲਤ ਹੋਵੇ, ਸਾਡੇ ਕੋਲ ਹਰ ਇੱਕ ਐਸ਼ ਆਰਾਮ ਦੀ ਚੀਜ਼ ਹੋਵੇ। ਪਰ ਜਦੋਂ ਅਸੀਂ ਪਰਮੇਸ਼ਰ ਨੂੰ ਆਪਣੇ ਆਪ ਵਿੱਚ ਵਧਾਉਂਦੇ ਹਾਂ ਤਾਂ ਪਰਮੇਸ਼ਰ ਸਾਨੂੰ ਇਹ ਸਾਰੀਆਂ ਲਾਲਸਾਵਾਂ ਤੋਂ, ਦੁਨਿਆਵੀ ਕਾਮਨਾਵਾਂ ਤੋਂ ਔਰ ਹਰ ਤਰ੍ਹਾਂ ਦੀ ਬੁਰਾਈ ਤੋਂ, ਹਰ ਤਰ੍ਹਾਂ ਦੀ ਪਾਪ ਤੋਂ ਪਰਮੇਸ਼ਰ ਸਾਨੂੰ ਬਚਾਉਂਦੇ ਆ ਤੇ ਅਸੀਂ ਸੰਸਾਰਿਕ ਤੌਰ 'ਤੇ ਘੱਟ ਜਾਂਦੇ ਹਾਂ। ਸਾਡੇ ਦਿਲ ਦੇ ਅੰਦਰ, ਸਾਡੇ ਦਿਮਾਗ ਦੇ ਅੰਦਰ ਕੋਈ ਲਾਲਸਾ ਨਹੀਂ ਰਹਿੰਦੀ। ਸਾਡੇ ਜੀਵਨ ਦੇ ਵਿੱਚ ਪਵਿੱਤਰਤਾ ਹੀ ਆਉਣੀ ਸ਼ੁਰੂ ਹੋ ਜਾਂਦੀ ਆ ਜਦੋਂ ਪਰਮੇਸ਼ਰ ਸਾਡੇ ਅੰਦਰ ਵੱਧਦੇ ਆ ਤੇ ਅਸੀਂ ਆਪਣੇ ਆਪ ਵਿੱਚ ਘਟਦੇ ਹਾਂ। ਹੁਣ ਬਹੁਤ ਵਾਰ ਸਾਡੇ ਅੰਦਰ ਹੰਕਾਰ ਹੁੰਦਾ ਆ, ਸਾਨੂੰ ਕਿਸੇ ਵੀ ਚੀਜ਼ ਦਾ ਘਮੰਡ ਹੁੰਦਾ, ਸਾਨੂੰ ਆਪਣੇ ਸਰੀਰ ਦਾ ਘਮੰਡ ਹੁੰਦਾ, ਸਾਨੂੰ ਸਾਡੇ ਸੋਹਣੇ ਹੋਣ ਦਾ ਘਮੰਡ ਹੁੰਦਾ ਆ, ਬਹੁਤ ਵਾਰ ਸਾਨੂੰ ਸਾਡੇ ਬਹੁ ਬੱਚਿਆਂ ਦਾ ਘਮੰਡ ਹੁੰਦਾ, ਬਹੁਤ ਸਾਰੀਆਂ ਚੀਜ਼ਾਂ 'ਤੇ ਅਸੀਂ ਘਮੰਡ ਕਰਦੇ ਹਾਂ। ਅਤੇ ਉੱਥੇ ਅਸੀਂ ਕੀ ਕਰਦੇ? ਉੱਥੇ ਅਸੀਂ ਆਪਣੇ ਆਪ ਨੂੰ ਵਧਾਉਂਦੇ ਹਾਂ, ਉੱਥੇ ਅਸੀਂ ਆਪਣੇ ਆਪ ਦੇ ਵਿੱਚ ਵਧੇ ਹੋਏ ਹੁੰਦੇ ਹਾਂ ਅਤੇ ਉੱਥੇ ਅਸੀਂ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਘਟਿਆ ਹੋਇਆ ਹੁੰਦਾ ਆ। ਅਤੇ ਇਹੀ ਆ, ਜਦੋਂ ਅਸੀਂ ਸੰਸਾਰਿਕ ਚੀਜ਼ਾਂ ਨੂੰ ਆਪਣੇ ਅੰਦਰ ਲਵਾਂਗੇ, ਅਸੀਂ ਵੱਧਦੇ ਜਾਵਾਂਗੇ, ਸੰਸਾਰਿਕ ਤੌਰ ਵਿੱਚ ਅਸੀਂ ਵੱਧਦੇ ਜਾਵਾਂਗੇ। ਪਰ ਜਦੋਂ ਪਰਮੇਸ਼ਵਰ ਸਾਡੇ ਅੰਦਰ ਆਵੇਗਾ ਤੇ ਪਰਮੇਸ਼ਵਰ ਸਾਡੇ ਅੰਦਰ ਵੱਧਦਾ ਜਾਏਗਾ। ਜਦੋਂ ਅਸੀਂ ਪਰਮੇਸ਼ਵਰ ਦੀਆਂ ਗੱਲਾਂ ਨੂੰ, ਪਰਮੇਸ਼ਵਰ ਦੇ ਵਚਨਾਂ ਨੂੰ ਅਪਣਾਵਾਂਗੇ ਤੇ ਪਰਮੇਸ਼ਵਰ ਸਾਡੇ ਵਿੱਚ ਵਧੇਗਾ ਤੇ ਸੰਸਾਰਿਕ ਚੀਜ਼ਾਂ ਤੋਂ ਮੋਹ ਸਾਡਾ ਖਤਮ ਹੁੰਦਾ ਜਾਵੇਗਾ। ਸੰਸਾਰਿਕ ਵਿਅਰਥ ਦੀਆਂ ਲਾਲਸਾਵਾਂ ਸਾਡੀ ਜ਼ਿੰਦਗੀ ਤੋਂ ਜਾਂਦੀਆਂ ਰਹਿਣਗੀਆਂ ਤੇ ਅਸੀਂ ਸੱਚਮੁੱਚ ਪਰਮੇਸ਼ਵਰ 'ਚ ਵੱਧਦੇ ਜਾਵਾਂਗੇ ਤੇ ਦੁਨਿਆਵੀ ਤੌਰ ਦੁਨਿਆਵੀ ਤਰੀਕੇ ਦੇ ਨਾਲ ਅਸੀਂ ਘੱਟਦੇ ਜਾਵਾਂਗੇ। ਸਾਡੇ ਅੰਦਰ ਹਰ ਤਰ੍ਹਾਂ ਦਾ ਘਮੰਡ ਖਤਮ ਹੋ ਜਾਵੇਗਾ, ਹਰ ਤਰ੍ਹਾਂ ਦੀ ਲਾਲਸਾ ਖਤਮ ਹੋ ਜਾਵੇਗੀ, ਹਰ ਤਰ੍ਹਾਂ ਦੀ ਈਰਖਾ, ਵੈਰ ਵਿਰੋਧ ਸਾਡੇ ਅੰਦਰੋਂ ਜਾਂਦਾ ਰਹੂਗਾ। ਇਹ ਹੈਗਾ ਪਰਮੇਸ਼ਰ ਵਿੱਚ ਵਧਣਾ ਤੇ ਆਪਣੇ ਆਪ ਵਿੱਚ ਘਟਣਾ। ਤੇ ਪਰਮੇਸ਼ਰ ਸਾਡੀ ਜ਼ਿੰਦਗੀਆਂ ਵਿੱਚੋਂ ਕੰਮ ਲੈਣਗੇ ਔਰ ਸੱਚਮੁੱਚ ਪਰਮੇਸ਼ਵਰ ਹੀ ਸਾਨੂੰ ਚਲਾਉਣਗੇ। ਤੋ ਆਪਾਂ ਨੈਕਸਟ ਵਚਨ 'ਚ ਦੇਖਦੇ ਹਾਂ। ਨੈਕਸਟ ਵਚਨ ਯੋਹੰਨਾ ਤਿੰਨ ਅਧਿਆਇ ਦੀ ਚੌਂਤੀ ਨੰਬਰ ਆਇਤ, ਕਿਉਂਕਿ ਜਿਹੜਾ ਪਰਮੇਸ਼ਵਰ ਦੁਆਰਾ ਭੇਜਿਆ ਗਿਆ ਹੈ ਉਹ ਪਰਮੇਸ਼ਵਰ ਦੇ ਸ਼ਬਦ ਬੋਲਦਾ ਹੈ ਅਤੇ ਪਰਮੇਸ਼ਵਰ ਉਸ ਨੂੰ ਭਰਪੂਰੀ ਦਾ ਆਤਮਾ ਦਿੰਦਾ ਹੈ। ਹਾਲੇਲੂਇਆ। ਹੁਣ ਜਦੋਂ ਅਸੀਂ ਆਪਣੇ ਆਪ ਵਿੱਚ ਘਟ ਗਏ ਤੇ ਪਰਮੇਸ਼ਵਰ ਸਾਡੇ ਵਿੱਚ ਵੱਧ ਗਏ ਤਾਂ ਪਰਮੇਸ਼ਵਰ ਸਾਨੂੰ ਆਪਣੇ ਕੰਮਾਂ ਦੇ ਲਈ ਤਿਆਰ ਕਰਨਗੇ, ਜਿੱਦਾਂ ਇਸ ਵਚਨ ਦੇ ਵਿੱਚ ਲਿਖਿਆ ਆ, ਕਿਉਂਕਿ ਜਿਹੜਾ ਪਰਮੇਸ਼ਵਰ ਦੁਆਰਾ ਭੇਜਿਆ ਗਿਆ ਹੈ, ਤਾਂ ਅਸੀਂ ਪਰਮੇਸ਼ਵਰ ਦੁਆਰਾ ਭੇਜੇ ਜਾਵਾਂਗੇ। ਜਦੋਂ ਪਰਮੇਸ਼ਵਰ ਸਾਡੇ ਵਿੱਚ ਵੱਧ ਜਾਣਗੇ ਤਾਂ ਪਰਮੇਸ਼ਵਰ ਸਾਨੂੰ ਆਪਣੇ ਕੰਮਾਂ ਦੇ ਲਈ ਭੇਜਣਗੇ।
ਬੇਸ਼ੱਕ ਆਪਾਂ ਕਹਿੰਦੇ ਹਾਂ ਵੀ ਸਾਨੂੰ ਕੁਛ ਬੋਲਣਾ ਨਹੀਂ ਆਉਂਦਾ, ਸਾਨੂੰ ਕੁਛ ਵੀ ਪਤਾ ਨਹੀਂ, ਗਿਆਨ ਨਹੀਂ ਹੈਗਾ, ਪਰ ਇਸ ਵਚਨ ਦੇ ਵਿੱਚ ਪਰਮੇਸ਼ਵਰ ਕਹਿੰਦੇ ਆ ਉਹ ਪਰਮੇਸ਼ਵਰ ਦੇ ਸ਼ਬਦ ਬੋਲਦਾ ਹੈ। ਜਿਹਨੂੰ ਪਰਮੇਸ਼ਵਰ ਭੇਜਦਾ ਆ, ਪਰਮੇਸ਼ਵਰ ਦੇ ਮੂੰਹ ਦੇ ਅੰਦਰ ਆਪਣੇ ਸ਼ਬਦ ਪਾਉਂਦਾ ਆ। ਪਰਮੇਸ਼ਵਰ ਨੂੰ ਸ਼ਬਦ ਦਿੰਦਾ ਬੋਲਣ ਦੇ ਲਈ, ਪਰਮੇਸ਼ਵਰ ਉਹਨੂੰ ਸਿਖਾਉਂਦਾ ਆ, ਪਰਮੇਸ਼ਵਰ ਨੂੰ ਹਰ ਇੱਕ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦਾ ਆ। ਪਰਮੇਸ਼ਵਰ ਹੀ ਉਹਨੂੰ ਸਮਝ, ਬੁੱਧ, ਗਿਆਨ ਦਾ ਆਤਮਾ ਦਿੰਦਾ ਆ। ਤੇ ਪਰਮੇਸ਼ਵਰ ਅੱਗੇ ਇਸ ਵਚਨ 'ਚ ਕਹਿੰਦੇ ਆ, ਅਤੇ ਪਰਮੇਸ਼ਵਰ ਉਸ ਨੂੰ ਭਰਪੂਰੀ ਦਾ ਆਤਮਾ ਦਿੰਦਾ। ਹੁਣ ਭਰਪੂਰੀ ਕਾਹਦੀ ਆ? ਭਰਪੂਰੀ ਇੱਥੇ ਪਰਮੇਸ਼ਵਰ ਆਪਣੇ ਆਤਮਿਕ ਫਲਾਂ ਦੀ ਭਰਪੂਰੀ ਬਾਰੇ ਕਹਿ ਰਿਹਾ। ਪਰਮੇਸ਼ਵਰ ਹਰ ਤਰ੍ਹਾਂ ਦੀ ਭਰਪੂਰੀ ਕਹਿ ਰਿਹਾ। ਹੁਣ ਪ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਸਾਨੂੰ ਕਿਹੜੀ ਭਰਪੂਰੀ ਮਿਲਦੀ? ਸਾਨੂੰ ਬੁੱਧ ਗਿਆਨ ਦੀ ਭਰਪੂਰੀ ਮਿਲਦੀ ਆ, ਸਾਨੂੰ ਸਮਝ ਦੀ ਭਰਪੂਰੀ ਮਿਲਦੀ ਆ, ਸਾਨੂੰ ਹਰ ਤਰ੍ਹਾਂ ਦੇ ਵਰਦਾਨ ਜਿਹੜੇ ਪ੍ਰਭੂ ਦੇ ਵਿੱਚ ਆ, ਜੋ ਸਾਨੂੰ ਚਾਹੀਦੇ ਆ ਪ੍ਰਭੂ ਦੇ ਕੰਮ ਕਰਨ ਦੇ ਲਈ, ਜਿਹੜੇ ਸਾਡੇ ਲਈ ਜ਼ਰੂਰੀ ਆ, ਪਰਮੇਸ਼ਵਰ ਸਾਨੂੰ ਦਿੰਦੇ ਆ। ਤੇ ਪਰਮੇਸ਼ਵਰ ਸਾਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋਣ ਦਿੰਦੇ। ਔਰ ਸੱਚਮੁੱਚ ਪਰਮੇਸ਼ਵਰ ਆਪਣੇ ਆਤਮਾ ਦੀ ਭਰਪੂਰੀ ਦਿੰਦੇ ਆ। ਆਤਮਾ ਦੀ ਭਰਪੂਰੀ ਦੇ ਵਿੱਚ ਸੰਜਮ, ਨ ਨਮਰਤਾ, ਦਿਆਲਗੀ, ਅਧੀਨਤਾ ਔਰ ਸੱਚਮੁੱਚ ਸਹਿਣਸ਼ੀਲਤਾ, ਸਾਰਾ ਕੁਛ ਹੀ ਆ ਜਾਂਦਾ। ਸਬਰ, ਸੰਤੋਖ, ਪਰਮੇਸ਼ਵਰ ਸਾਨੂੰ ਸਭ ਕੁਛ ਦਿੰਦੇ, ਕਿਉਂਕਿ ਜਦੋਂ ਪਰਮੇਸ਼ਵਰ ਦੇ ਅਸੀਂ ਕੰਮਾਂ ਵੱਲ ਤੁਰਦੇ ਹਾਂ ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਤੇ ਇਹਨਾਂ ਚੀਜ਼ਾਂ ਤੋਂ ਪਰਮੇਸ਼ਵਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਧਾਉਂਦੇ ਆ। ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਕਾਰਿਆ ਕਰਦੇ, ਪਰਮੇਸ਼ਵਰ ਆਪਣੇ ਕੰਮਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਲੈਂਦੇ ਆ। ਤੋ ਆਪਾਂ ਨੂੰ ਚਾਹੀਦਾ ਆ ਕਿ ਅੱਜ ਦੇ ਵਚਨ ਦੇ ਦੁਆਰਾ ਅਸੀਂ ਇਹ ਸਿੱਖਿਆ ਕਿ ਪਰਮੇਸ਼ਵਰ ਸਾਡੇ ਵਿੱਚ ਵਧੇ ਪਰ ਅਸੀਂ ਆਪਣੇ ਆਪ ਵਿੱਚ ਘਟਦੇ ਜਾਈਏ, ਤਾਂ ਕਿ ਪਰਮੇਸ਼ਵਰ ਸਾਡੇ ਮੂੰਹ ਦੇ ਅੰਦਰ ਸ਼ਬਦ ਪਾਵੇ, ਪਰਮੇਸ਼ਵਰ ਸਾਨੂੰ ਭਰਪੂਰੀ ਦਾ ਆਤਮਾ ਦੇਵੇ ਤੇ ਅਸੀਂ ਪਰਮੇਸ਼ਵਰ ਦੇ ਦੁਆਰਾ ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਦੇ ਲਈ ਭੇਜੇ ਜਾਈਏ ਤੇ ਅਸੀਂ ਉਹਦੇ ਵਿੱਚ ਸਫਲ ਹੋ ਕੇ ਆਈਏ। ਜਿੱਦਾਂ ਯੂਹੰਨਾ ਬਪਤਿਸਮਾ ਦਾਤਾ ਆਏ ਸੀਗੇ, ਯੂਹੰਨਾ ਬਪਤਿਸਮਾ ਦਾਤਾ ਨੇ ਜਿੰਨੀ ਜ਼ਿੰਦਗੀ ਉਹਨਾਂ ਦੀ ਸੀਗੀ, ਉਸ ਪੂਰੇ ਜੀਵਨ ਦੇ ਵਿੱਚ ਉਹਨਾਂ ਨੇ ਸਵਰਗ ਰਾਜ ਦਾ ਹੋਕਾ ਦਿੱਤਾ ਸੀ। ਉਹਨਾਂ ਨੇ ਕਿਹਾ ਸੀਗਾ ਕਿ ਤੌਬਾ ਕਰੋ, ਮੁੜੋ ਭਾਈ, ਤੁਹਾਡੇ ਪਾਪ ਮਿਟਾਏ ਜਾਣ। ਸੋ ਅੱਜ ਅਸੀਂ ਵੀ ਸਭ ਜਣ ਕਹਿੰਦੇ ਹਾਂ, ਸਾਨੂੰ ਵੀ ਪਰਮੇਸ਼ਰ ਨੇ ਭੇਜਿਆ, ਸਾਨੂੰ ਵੀ ਪਰਮੇਸ਼ਰ ਨੇ ਸ਼ਬਦ ਦਿੱਤੇ ਆ, ਸਾਨੂੰ ਪਰਮੇਸ਼ਰ ਨੇ ਭੇਜਿਆ ਆ ਕਿ ਪਰਮੇਸ਼ਰ ਸਾਡੇ ਵਿੱਚ ਵਧੇ ਤੇ ਅਸੀਂ ਆਪਣੇ ਆਪ ਵਿੱਚ ਘਟਦੇ ਜਾਈਏ। ਔਰ ਅਸੀਂ ਸਭਨਾਂ ਨੂੰ ਕਹਿੰਦੇ ਹਾਂ ਕਿ ਮੁੜੋ ਭਾਈ, ਤੌਬਾ ਕਰੋ, ਤੁਹਾਡੇ ਪਾਪ ਮਿਟਾਏ ਜਾਣ। ਤੁਸੀਂ ਪਰਮੇਸ਼ਰ ਵੱਲ ਮੁੜੋ, ਪਰਮੇਸ਼ਰ ਤੁਹਾਡੇ ਪਾਪਾਂ ਨੂੰ ਮਿਟਾਵੇ ਔਰ ਤੁਹਾਡਾ ਸਵਰਗ ਰਾਜ ਹਮੇਸ਼ਾ ਦੇ ਲਈ ਕਾਇਮ ਰਵੇ। ਤੁਸੀਂ ਅਨੰਤ ਕਾਲ ਦੇ ਜੀਵਨ ਦੇ ਵਿੱਚ ਪੁੱਜੋ ਤੇ ਅਨੰਤ ਕਾਲ ਦਾ ਜੀਵਨ ਹਮੇਸ਼ਾ ਤੁਹਾਡੇ ਕੋਲ ਕਾਇਮ ਰਵੇ। ਹਾਲੇਲੂਇਆ।
ਆਓ ਦੁਪਹਿਰ ਦੀ ਹਜ਼ੂਰੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ।
ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ ਮੇਰੇ ਪਰਮੇਸ਼ਰ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਜ ਦੁਪਹਿਰ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਜਾਇਆ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਲਈ। ਖੁਦਾਵੰਦ ਜੀ, ਤੁਸੀਂ ਸਾਨੂੰ ਜਿਹੜਾ ਅੱਜ ਵਚਨ ਦਿੱਤਾ ਮੇਰੇ ਮਹਾਨ ਪਰਮੇਸ਼ਰ ਜੀ, ਕਿ ਤੁਸੀਂ ਵਧੋ ਅਸੀਂ ਘਟਦੇ ਜਾਈਏ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਸਭ ਭੈਣ ਭਰਾ ਰਲ ਕੇ ਪਰਮੇਸ਼ਰ ਜੀ ਦੁਆ ਕਰਦੇ ਹਾਂ, ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਕਿ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਰ ਇੱਕ ਦੁਨਿਆਵੀ ਲਾਲਸਾ, ਬੁਰਾਈ, ਪਾਪ ਨੂੰ ਕੱਢ ਦਿਓ ਪਰਮੇਸ਼ਰ ਜੀ, ਔਰ ਆਪਣੇ ਵਚਨਾਂ ਨੂੰ, ਆਪਣੇ ਬੋਲਾਂ ਨੂੰ ਪਰਮੇਸ਼ਰ ਜੀ ਸਾਡੀਆਂ ਜ਼ਿੰਦਗੀਆਂ 'ਚ ਵਸਾਓ ਮੇਰੇ ਮਹਾਨ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਤੁਹਾਡਾ welcome ਕਰਦੇ ਆਪਣੇ ਜੀਵਨਾਂ ਦੇ ਵਿੱਚ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੇ ਦਿਲਾਂ ਦੇ ਅੰਦਰ ਆਓ, ਸਾਡੇ ਨਾਲ ਵਾਸ ਕਰੋ ਪਰਮੇਸ਼ਰ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੇ ਵਿੱਚ ਵੱਧਦੇ ਜਾਓ ਪਰਮੇਸ਼ਰ ਜੀ, ਅਸੀਂ ਆਪਣੇ ਆਪ ਵਿੱਚ ਘਟਦੇ ਜਾਈਏ ਮੇਰੇ ਮਹਾਨ ਖੁਦਾਵੰਦ ਜੀ। ਔਰ ਪ੍ਰਭੂ ਜੀ, ਸੱਚਮੁੱਚ ਅਸੀਂ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ, ਸੱਚਮੁੱਚ ਅਸੀਂ ਤੁਹਾਡੀ ਸੇਵਾ ਦੇ ਲਈ ਨਿਕਲੇ ਹਾਂ ਪਰਮੇਸ਼ਰ ਜੀ। ਅਸੀਂ ਤੁਹਾਡੇ ਵਚਨ ਨੂੰ ਸੁਣਿਆ ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਕਿਹਾ ਮੈਂ ਤੁਹਾਡੇ ਮੂੰਹ ਦੇ ਅੰਦਰ ਸ਼ਬਦ ਪਾਊਂਗਾ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਮੈਂ ਤੁਹਾਨੂੰ ਭੇਜਿਆ ਆ। ਮੇਰੇ ਮਹਾਨ ਖੁਦਾ, ਤੁਸੀਂ ਕਿਹਾ ਮੈਂ ਤੈਨੂੰ ਪਵਿੱਤਰ ਆਤਮਾ ਦੀ ਭਰਪੂਰੀ ਦਊਂਗਾ। ਮੇਰੇ ਮਹਾਨ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਖੁਦਾ ਅੱਜ ਦੀ ਪ੍ਰਾਰਥਨਾ ਨੂੰ ਸੁਣ ਰਹੇ, ਅੱਜ ਦੇ ਵਚਨ ਨੂੰ ਸੁਣ ਰਹੇ ਆ ਖੁਦਾਵੰਦ ਜੀ, ਇਹਨਾਂ ਸਭਨਾਂ ਭੈਣ ਭਾਈਆਂ ਨੂੰ ਪਰਮੇਸ਼ਰ ਜੀ ਆਤਮਾ ਦੀ ਭਰਪੂਰੀ ਦੇਣਾ ਖੁਦਾਵੰਦ ਜੀ। ਤੁਸੀਂ ਇਹਨਾਂ ਨੂੰ ਆਪਣੇ ਕੰਮਾਂ ਦੇ ਲਈ ਤਿਆਰ ਕਰਨਾ ਮੇਰੇ ਮਹਾਨ ਖੁਦਾਵੰਦ ਜੀ, ਤਾਂ ਕਿ ਜਿੱਦਾਂ ਪਰਮੇਸ਼ਰ ਜੀ ਯੋਹੰਨਾ ਬਪਤਿਸਮਾ ਦੇਣ ਵਾਲੇ ਨੇ ਖੁਦਾਵੰਦ ਜੀ, ਯੋਹੰਨਾ ਬਪਤਿਸਮਾ ਦਾਤਾ ਨੇ ਪਰਮੇਸ਼ਰ ਜੀ ਲੋਕਾਂ ਨੂੰ ਸਵਰਗ ਰਾਜ ਦਾ ਹੋਕਾ ਦਿੱਤਾ ਮੇਰੇ ਮਹਾਨ ਖੁਦਾਵੰਦ ਜੀ, ਇਹ ਸਾਰੇ ਭੈਣ ਭਰਾ ਵੀ ਤੁਹਾਡੇ ਨਾਮ ਦਾ ਹੋਕਾ ਦੇ ਸਕਣ ਔਰ ਹਰ ਇੱਕ ਜਿੰਦ ਨੂੰ, ਹਰ ਇੱਕ ਰੂਹ ਨੂੰ ਬਚਾਉਣ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ, ਇਹਨਾਂ ਦੇ ਮੂੰਹ ਦੇ ਅੰਦਰ ਤੁਸੀਂ ਆਪਣੇ ਸ਼ਬਦ ਪਾਉਣਾ ਪਰਮੇਸ਼ਰ ਜੀ, ਇਹਨਾਂ ਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਨਾ ਖੁਦਾ। ਹਰ ਤਰ੍ਹਾਂ ਦੀ ਬੁਰਾਈ ਨੂੰ, ਪਾਪ ਨੂੰ ਪਰਮੇਸ਼ਰ ਜੀ ਇਹਨਾਂ ਦੇ ਅੰਦਰੋਂ ਕੱਢ ਦੇਣਾ ਔਰ ਪ੍ਰਭੂ ਜੀ ਤੁਸੀਂ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਵਧਣਾ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਅੱਜ ਦਾ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਸਾਡੀ ਬਿਹਤਰੀ ਔਰ ਤਰੱਕੀ ਦਾ ਕਾਰਨ ਬਣੇ ਮੇਰੇ ਖੁਦਾਵੰਦ ਜੀ। ਪਰਮੇਸ਼ਰ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ, ਔਰ ਇਹ ਵਚਨ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਜਿੱਦਾਂ ਤੁਸੀਂ ਇਹ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਜਿਹੜੇ ਭੈਣ ਭਰਾ ਡਿਊਟੀਜ਼ 'ਤੇ ਨੇ ਖੁਦਾਵੰਦ ਜੀ, ਡਿਊਟੀ ਵਾਲੀ ਜਗ੍ਹਾ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪ ਦਿੰਨੇ ਖੁਦਾ।
ਤੁਹਾਡੇ ਸਵਰਗੀ ਦੂਤਾਂ ਦੀ ਵਾੜ ਉਸ ਜਗ੍ਹਾ ਤੇ ਮੰਗਦੇ ਆ ਮੇਰੇ ਮਹਾਨ ਪਰਮੇਸ਼ਰ ਜੀ। ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ, ਇਹਨਾਂ ਦੇ ਹਰ ਇੱਕ ਕੰਮ ਨੂੰ ਸਫਲ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਜਿਹੜੇ ਵੀ ਕੰਮ ਨੂੰ ਤੁਹਾਡੇ ਬੱਚੇ ਹੱਥ ਪਾਉਣ ਪਰਮੇਸ਼ਰ ਜੀ, ਤੁਹਾਡੇ ਨਾਮ 'ਚ ਸਫਲ ਹੋਣ ਮੇਰੇ ਪਰਮੇਸ਼ਰ ਜੀ। ਔਰ ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ, ਸਹੀ ਸਲਾਮਤ ਇਹਨਾਂ ਨੂੰ ਘਰ ਵਾਪਸ ਲੈ ਕੇ ਆਉਣਾ ਪਰਮੇਸ਼ਰ ਜੀ। ਜਿੰਨੇ ਭੈਣ ਭਰਾ ਘਰ ਵਿੱਚ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਖੁਦਾਵੰਦ ਜੀ, ਪ੍ਰਭੂ ਜੀ, ਇਹ ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਮੰਗਦੇ ਆ ਖੁਦਾਵੰਦ ਜੀ। ਔਰ ਪ੍ਰਭੂ ਜੀ ਆਸ਼ੀਸ਼ ਔਰ ਬਰਕਤ ਮੰਗਦੇ ਮੇਰੇ ਮਹਾਨ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਘਰਾਂ ਤੇ ਤੇ ਡਿਊਟੀਆਂ ਤੇ ਪਰਮੇਸ਼ਰ ਇਹਨਾਂ ਨੂੰ ਸੰਭਾਲ ਕੇ ਰੱਖਣਾ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਔਰ ਪ੍ਰਭੂ ਜੀ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਇੱਕ ਵਾਰ ਫਿਰ ਪਰਮੇਸ਼ਰ ਜੀ ਆਉਣ ਵਾਲੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ ਜੀ। ਔਰ ਇਹ ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਲਹੂ 'ਚ ਛੁਪਾਉਣੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ। ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੇ ਹਾਂ। Amen, amen, amen.
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਕਾਲ ਨਾ ਕੀਤੀ ਜਾਵੇ।